ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Jas Sidhu Dairy Farm ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਸੂਣ ਤੋਂ ਬਾਅਦ ਪਸ਼ੂਆਂ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰ ਸਕਦੇ ਹਾਂ। ਵੀ ਜਿਵੇਂ ਪਸ਼ੂ ਸੂ ਪੈਂਦਾ ਵਾ, ਉਦੋਂ ਉਹਦਾ ਪੂਰਾ ਜ਼ੋਰ ਲੱਗਿਆ ਹੁੰਦਾ ਗਾ, ਉਦੋਂ ਉਹਨੂੰ ਅੱਧੇ ਘੰਟੇ ਬਾਅਦ ਗਰਮ ਕੋਸਾ ਪਾਣੀ ਪਿਆਓ, ਰੱਜ ਕੇ ਪਾਣੀ ਪਿਆਓ, ਕਿਉਂਕਿ ਜਿੰਨਾ ਪਾਣੀ ਪੀਊਗੀ ਵੀ ਓਨਾ ਹੀ ਉਹ ਜੇਰ ਗਾਂਹ ਸੌਖੀ ਪਊਗੀ। ਇੱਕ ਆਹ ਚੀਜ਼ ਹੈਗੀ ਆ ਬਰੂਟੋ ਟੋਨ, ਇਹ ਲੀਟਰ ਹੁੰਦੀ ਆ, ਇਹ ਅੱਧਾ ਲੀਟਰ ਪਿਆ ਦਿਓ। ਵੀ ਅੱਧਾ ਲੀਟਰ ਤੁਸੀਂ ਉਦੋਂ ਪਿਆ ਦਿਓ ਵੀ ਸੂਣ ਤੋਂ ਅੱਧੇ ਘੰਟੇ ਬਾਅਦ, ਫਿਰ ਇਹ ਹਫ਼ਤੇ ਕੁ ਬਾਅਦ ਪਿਆ ਦਿਓ। ਇਹਦੇ ਨਾਲ ਵੀ ਪਸ਼ੂ ਪੂਰਾ ਅੰਦਰੋਂ ਸਾਫ਼ ਹੋ ਜਾਂਦਾ ਤੇ ਜੇਰ ਸੌਖੀ ਪੈ ਜਾਂਦੀ ਆ। ਦੂਸਰੀ ਗੱਲ, ਜਦੋਂ ਪਸ਼ੂ ਸੂ ਪੈਂਦਾ ਗਾ ਵੀ ਇਹਨੂੰ ਪੂਰੀ ਖਾਲੀ ਨਾ ਕਰੋ, ਵੀ ਖਾਲੀ ਆਏ ਨਾ, ਜੇ ਖਾਲੀ ਕਰਾਂਗੇ ਤਾਂ ਥਣਾਂ 'ਚ ਹਵਾ ਭਰ ਜੂਗੀ। ਵੀ ਇਹ ਥੋੜਾ ਥੋੜਾ ਵੀ ਕਿਲੋ ਕੁ ਦੁੱਧ ਛੱਡ ਦੇਵੋ, ਜਿੰਨਾ ਕੁ ਬੱਚੇ ਨੂੰ ਚੁੰਘਦਾ ਵਾ ਓਨਾ ਚੁੰਘਾ ਦਿਓ। ਜੇ ਦੁੱਧ ਜ਼ਿਆਦੇ ਆ ਤਾਂ ਥੋੜਾ ਜਿਹਾ ਦੁੱਧ ਕੱਢ ਲਓ ਤੇ ਵਿੱਚ ਕਿਲੋ ਕਿਲੋ ਦੁੱਧ ਛੱਡ ਦਿਓ ਚਾਰੇ ਥਣਾਂ ਵਿੱਚ। ਵੀ ਪੂਰੀ ਖਾਲੀ ਨਾ ਕਰੋ, ਵੀ ਚੌਥੇ ਪੰਜਵੇਂ ਜਾ ਕੇ ਡੰਗ ਇਹ ਪਸ਼ੂ ਨੂੰ ਖਾਲੀ ਕਰੋ। ਫੇਰ ਵੀ ਇਹਨੇ ਐਨਾਬਲੈਟ ਦਿਓ ਪੰਜਵੇਂ ਛੇਵੇਂ ਦਿਨ, ਪੰਜਵੇਂ ਛੇਵੇਂ ਦਿਨ ਐਨਾਬਲੈਟ ਇਹ 100-100 ml ਸੁਬਾਹ ਸ਼ਾਮ ਦੇਵੋ। ਜੇ ਪਸ਼ੂ ਊਂ ਲੈ ਲੈਂਦਾ ਤਾਂ ਸਿਰੰਜ ਨਾਲ ਦੇ ਦਿਓ, ਜੇ ਦਾਣੇ 'ਚ ਪਾ ਕੇ ਖਾ ਲੈਂਦਾ, ਮਤਲਬ ਸੌਰੀ ਦਾਣੇ 'ਚ ਨਹੀਂ ਕਹਿਣਾ ਸੀਗਾ, ਬਈ ਜੇ ਇਹ ਵੀ ਇਹਨੂੰ ਸਿਰੰਜ ਨਾਲ ਹੀ ਦਿਓ, ਕਿਉਂਕਿ ਸਿਰੰਜ ਨਾਲ ਸੌਖਾ ਦਿੱਤਾ ਜਾਂਦਾ ਹੈਗਾ ਕਈ ਵਾਰ, ਕਿਉਂਕਿ ਦਾਣਾ ਤਾਂ ਆਪਾਂ ਪਾਉਣਾ ਨਹੀਂਗਾ, ਕਿਉਂਕਿ ਇਹਨੂੰ ਕੋਈ ਜਦੋਂ ਸੂੰਦੀ ਆ ਪਸ਼ੂ ਨੂੰ ਕੋਈ ਕਾਫ ਹੁਣ ਦਾਣਾ ਫੀਡ ਨਾ ਪਾਓ, ਕਿਉਂਕਿ ਇਹਨੂੰ ਸੁੱਕੇ ਪੱਠਿਆਂ ਤੇ ਹੀ ਰੱਖੋ। ਵੀ ਨੋਰਮਲ ਪੱਠੇ ਜਿਵੇਂ ਪਾਉਂਦੇ ਆ ਹਰਾ ਤੂੜੀ, ਵੀ ਇੰਨੇ ਇਹ ਪੱਠਿਆਂ ਤੇ ਰੱਖੋ। ਜੇ ਆਪਾਂ ਇਹਨਾਂ ਨੂੰ ਗਿੱਲੇ ਪੱਠੇ ਪਾਵਾਂਗੇ, ਪਸ਼ੂ ਦਾ ਨੁਕਸਾਨ ਹੋਣ ਦਾ ਡਰ ਹੁੰਦਾ ਹੈ, ਕਿਉਂਕਿ ਪਸ਼ੂ ਦਾ ਅੰਦਰ ਜ਼ੋਰ ਲੱਗਿਆ ਹੁੰਦਾ ਹੈਗਾ, ਤਾਂ ਕਰਕੇ ਆਪਾਂ ਇਹਨਾਂ ਨੂੰ ਗਿੱਲੇ ਪੱਠੇ ਨਹੀਂ ਪਾਉਣੇਗੇ, ਵੀ ਆਪਾਂ ਵੀ ਸੁੱਕੇ ਹੀ ਪੱਠੇ ਪਾਉਣੇ ਆ। ਵੀ ਜਿਵੇਂ ਹਰੇ ਹੋ ਗਏ, ਵੀ ਜੇ ਹਰੇ ਮੁੱਲ ਮਿਲ ਜਾਂਦੇ ਉਹ ਲਿਆਓ, ਨਹੀਂ ਘਰੇ ਆਪਣੇ ਹੁੰਦੇ ਆ ਤਾਂ ਉਹ ਤੂੜੀ ਵਿੱਚ ਲਾ ਕੇ ਉਹ ਪਾ ਦਿਓ। ਵੀ ਕਹਿਣ ਦਾ ਭਾਵ ਵੀ ਇਹਨਾਂ ਨੂੰ ਸੁੱਕੇ ਪੱਠੇ ਪਾਓ। ਫੇਰ ਵੀ ਆਪਾਂ ਇਹਨਾਂ ਨੂੰ ਅੱਗੇ ਤਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਵੀ ਬਜ਼ੁਰਗ ਜਿਹੜੇ ਹੁੰਦੇ ਸੀ ਵੀ ਉਹ ਵੜੇਵੇਂ ਲਿਆ ਕੇ ਰੱਖਦੇ ਸੀ, ਜਦੋਂ ਪਸ਼ੂ ਸੂ ਪੈਂਦਾ ਉਦੋਂ ਇਹਨੂੰ ਪਾਉਂਦੇ ਹੁੰਦੇ ਸੀਗੇ। ਵੀ ਹੁਣ ਚੱਲ ਨਹੀਂ ਪਾਉਂਦੇ, ਕੋਈ ਭੈਣ ਭਰਾ ਪਾਉਂਦੇ ਵੀ ਆ, ਵੀ ਜੇ ਨਹੀਂ ਹੈਗੀ ਗੇ ਤਾਂ ਚਲੋ ਕੋਈ ਗੱਲ ਨਹੀਂ ਗੀ। ਤੇ ਅੱਗੇ ਜੇ ਪਾ ਦੇਣ ਗੁੜ ਦੇ ਵਿੱਚ, ਉਹਦੇ ਨਾਲ ਵੀ ਅੰਦਰ ਸਾਫ਼ ਹੁੰਦਾ ਸੀਗਾ। ਫਿਰ ਇਹ ਹੈਗੀ ਆ ਵੀ ਤੁਸੀਂ ਕਾੜੇ ਦਿਓ, ਵੀ ਜਿੰਨਾ ਕਾੜਾ ਦਵੋਗੇ, ਖੰਡ ਦਾ ਕਾੜਾ ਦਵੋ। ਖੰਡ ਦਾ ਕਾੜਾ ਇੱਕ ਇਹਨੂੰ ਅੰਦਰੋਂ ਸਾਫ਼ ਕਰੂਗਾ, ਵੀ ਜਿਹੜੀ ਵੀ ਮਾੜੀ ਮੋਟੀ ਰਿਹਾਇਸ਼ ਰਹਿ ਜਾਂਦੀ ਆ ਉਹਨੂੰ ਵੀ ਸਾਫ਼ ਕਰੂਗਾ। ਤੇ ਫਿਰ ਖੰਡ ਜਿਹੜੇ ਆਪਾਂ ਕਾੜੇ ਬਣਾਉਣੇ ਆ, ਉਹਦੇ ਵਿੱਚ ਆਪਾਂ ਕੀ ਪਾਉਣਾ ਵਾ? ਸੌਂਫ, ਅਜਮੈਣ ਪਾ ਲਓ, ਕਾਲੀ ਮਿਰਚ ਪਾ ਲਓ, ਵੱਡੀ ਇਲਾਇਚੀ ਪਾ ਲਓ ਤੇ ਚਿੱਟਾ ਜੀਰਾ ਪਾ ਲਓ। ਚਿੱਟਾ ਜੀਰਾ ਦੁੱਧ ਦੀ ਮਾਤਰਾ ਨੂੰ ਵਧਾਉਣ ਲਈ ਵੀ ਕੰਮ ਕਰਦਾ ਵਾ। ਵੀ ਵੀ ਚਿੱਟਾ ਜੀਰਾ ਪਾ ਲਓ। ਤਿੰਨ ਡੰਗ ਤਾਂ ਇਹ ਸਾਰੀਆਂ ਚੀਜ਼ਾਂ ਪਾ ਕੇ ਵੀ ਕਾੜਾ ਬਣਾ ਕੇ ਦਿਓ ਪਸ਼ੂ ਨੂੰ। ਵੀ ਕੋਸਾ ਜਿਹਾ ਵੀ ਬਣਾ ਕੇ ਰੱਖ ਲਓ, ਜਦੋਂ ਬਣਾ ਤਾਂ ਉਹਦੇ ਵਿੱਚ 1.5 ਕੁ ਚਮਚਾ ਤੁਸੀਂ ਦੇਸੀ ਘਿਓ ਦਾ ਪਾ ਲਓ, ਵੀ ਉਹਨੂੰ ਐਨਰਜੀ ਵੀ ਰਹੂਗੀ, ਵੀ ਅੰਦਰ ਵੀ ਨਰਮ ਜਿਹਾ ਰਹੂਗਾ। ਤੇ 3 ਦਿਨ ਇਹ ਚੀਜ਼ਾਂ ਪਾ ਕੇ ਤੁਸੀਂ ਕਾੜਾ ਦਿਵੋ। ਇਹ ਤੋਂ ਬਾਅਦ ਤੁਸੀਂ ਇਹਨੂੰ ਨੋਰਮਲ ਖੰਡ ਦਾ ਕਾੜਾ ਦਿਓ। ਜੇ ਪਸ਼ੂ ਨੂੰ ਊਂ ਵੀ ਖੰਡ ਪਾਈ ਜਾਓ, ਕੌਲੀ ਪਾ ਦਿਓ, ਦੋ ਕੌਲੀਆਂ ਪਾ ਦਿਓ, ਕਿਉਂਕਿ ਜਿੰਨੀ ਖੰਡ ਅੰਦਰ ਜਾਊਗੀ ਓਨਾ ਹੀ ਅੰਦਰ ਸਾਫ਼ ਹੋਊਗਾ। ਇਹਦੇ ਨਾਲ ਕੀ ਹੈ, ਪਸ਼ੂ ਦੇ ਦੁੱਧ ਵਧਣ ਦੀ ਪੂਰੀ ਹੈ ਸੰਭਾਵਨਾ ਬਣ ਜਾਂਦੀ, ਪੂਰਾ ਦੁੱਧ ਵਧੂਗਾ। ਤੇ ਇੱਕ ਹੈਗਾ ਵਾ ਵੀ ਜਿਵੇਂ ਕਹਿਣ ਦਾ ਭਾਵ ਆ ਵੀ ਇਹਨੂੰ ਵੀ ਕੋਈ ਫੀਡ ਨਾ ਪਾਓ 10-15 ਦਿਨ। 10-15 ਦਿਨਾਂ ਤੋਂ ਬਾਅਦ ਇਹਨੂੰ ਫੀਡ ਪਾਉਣ ਲੱਗੋ। ਪਹਿਲਾਂ ਜਿਹੜੀ ਆਪਾਂ ਟ੍ਰਾਂਜੈਕਸ਼ਨ ਹੁੰਦੀ ਆ, ਉਹ ਇਹਨੂੰ 10 ਦਿਨ ਪਾ ਸਕਦੇ ਆ, ਵੀ 10 ਕੁ ਦਿਨ ਇਹਨੂੰ ਪਾ ਸਕਦੇ ਆ, ਕਿਉਂਕਿ ਉਹ ਉਹਨੂੰ ਅੰਦਰੋਂ ਪ੍ਰੋਟੀਨ ਦਿੰਦੀ ਆ, ਵੀ ਤਾਕਤ ਦਿੰਦੀ ਆ, ਵੀ ਉਹ ਆਪਾਂ ਪਾ ਸਕਦੇ ਆ। ਵੀ 10 ਦਿਨਾਂ ਬਾਅਦ ਤੁਸੀਂ ਬੰਦ ਕਰ ਦੇਣੀ ਆ, ਐ ਨਹੀਂ ਵੀ ਲਗਾਤਾਰ ਪਾਈ ਜਾਣੀ ਆ। 10 ਦਿਨ ਵੀ ਟ੍ਰਾਂਜੈਕਸ਼ਨ ਪਾ ਕੇ ਉਹਨੂੰ ਬੰਦ ਕਰ ਦੇਵੋ। ਫਿਰ ਜਦੋਂ ਇਹਦਾ ਕੜ ਕੁੜ ਚੱਲ ਗਿਆ, ਫਿਰ ਇਹਨੂੰ ਵੀ ਹੈਮ ਇਹਦੀ ਫੀਡ ਪਾਓ, ਜਿਹੜੀ ਆਪਾਂ ਘਰੇ ਤਿਆਰ ਕਰਦੇ ਆ ਉਹ ਫੀਡ ਪਾਓ। ਵੀ ਮੈਂ ਇਹਨੂੰ ਖੁਰਾਕ ਦਿਓ ਪੂਰੀ ਜਿੰਨੀ ਵੀ ਦੇ ਸਕਦੇ। ਆਏਂ ਨਹੀਂ ਵੀ ਧੱਕਣੀ ਆ, ਵੀ ਜਿੰਨੀ ਇਹ ਖਾਂਦੀ ਓਨੀ ਇਹਨੂੰ ਖੁਰਾਕ ਦੇਵੋ। ਵੀ ਕਹਿਣ ਦਾ ਭਾਵ ਵੀ ਇਹਨੂੰ ਖੁਰਾਕ ਦੇਵੋ ਵੀ ਇਹਨੂੰ ਵੀ ਦੁੱਧ ਦੇ ਲਿਆਉਣ ਲਈ, ਕਿਉਂਕਿ ਪਸ਼ੂ 1 ਮਹੀਨੇ 35 ਦਿਨਾਂ ਦੇ ਵਿੱਚ ਵਿੱਚ ਪੀਕ ਲੈਵਲ ਤੇ ਆ ਜਾਂਦਾ ਹੈਗਾ। ਜਦੋਂ ਕੜ ਚੱਲ ਜਾਂਦਾ ਪਸ਼ੂ ਦਾ, ਇੱਕ ਆ ਹਿਮ ਸ਼ਕਤੀ ਆਉਂਦੀ ਆ, ਇਹ ਵੀ ਪਸ਼ੂ ਨੂੰ ਵੀ ਦਿਓ। ਜਦੋਂ ਕੜ ਚੱਲਣ ਤੋਂ ਬਾਅਦ ਹਿਮ ਸ਼ਕਤੀ 100-100 ਗ੍ਰਾਮ, 100-100 ਗ੍ਰਾਮ ਸੁਬਾਹ ਤੇ ਸ਼ਾਮ ਨੂੰ, ਤੇ ਇਹਦੇ ਨਾਲ ਵੀ ਪਸ਼ੂ ਦੁੱਧ ਵੱਧਦਾ ਵਾ। ਤੇ ਵੀ ਕਹਿਣ ਦਾ ਭਾਵ ਵੀ ਜਿੰਨੀ ਖੁਰਾਕ ਪਾਓਗੇ, ਉਦੋਂ ਬਾਅਦ ਵੀ ਜਿਹੜੀ ਸੇਵਾ ਕਰ ਲਈ ਇੱਕ ਮਹੀਨੇ ਦੇ ਵਿੱਚ ਵਿੱਚ, ਉਹ ਉਹਨੇ ਦੁੱਧ ਬਣਾਈ ਰੱਖਣਾ ਵਾ। ਵੀ ਪਸ਼ੂ ਵੀ ਐਵੇਂ ਨੀ ਗਾ ਵੀ ਮਹੀਨਾ ਕੁ ਦੁੱਧ ਦੇ ਕੇ ਹਟ ਗਿਆ। ਵੀ ਜਿਵੇਂ ਆਪਾਂ ਵਧੀਆ ਖੁਰਾਕ ਪਾਵਾਂਗੇ, ਆਪਾਂ ਨੂੰ ਵਧੀਆ ਦੁੱਧ ਦਊਗਾ। ਤੇ ਇੱਕ ਜਿਵੇਂ ਆਪਾਂ ਖੰਡ ਵਗੈਰਾ ਪਾਵਾਂਗੇ, ਵੀ ਅੰਦਰੋਂ ਸਾਫ਼ ਹੋਊਗੀ, ਵੀ ਛੇਤੀ ਗੱਭਣ ਹੋਣ 'ਚ ਆ ਜਾਂਦੀ ਆ, ਵੀ ਛੇਤੀ ਟੀਕਾ ਲੈਣ ਦੇ ਯੋਗ ਬਣ ਜਾਂਦੀ ਹੈ ਦੁਬਾਰਾ, ਕਿਉਂਕਿ ਇੱਕ ਮਹੀਨੇ ਵਿੱਚ ਵੀ 10-15 ਦੇ ਵਿੱਚ ਦਿਨ ਦਿਨ ਦੇ ਵਿੱਚ ਵੀ ਪਸ਼ੂ ਦਾ ਸਰੀਰ ਪਹਿਲਾਂ ਵਾਲੀ ਸ਼ੇਪ ਵਿੱਚ ਆਉਣ ਲੱਗ ਜਾਂਦਾ ਗਾ, ਫੇਰ ਹੀ ਇਹਨੂੰ ਖੁਰਾਕ ਪਾਉਣ ਦਾ ਫਾਇਦਾ ਵਾ। ਵੀ ਜਿਵੇਂ ਆਪਾਂ ਵੀ ਚੰਗੀ ਸਾਂਭ ਸੰਭਾਲ ਕਰ ਲਾਂਗੇ ਇੱਕ ਮਹੀਨੇ ਦੇ ਵਿੱਚ ਵਿੱਚ, ਵੀ 10-15 ਦਿਨ ਆਪਾਂ ਕੁਛ ਨਹੀਂ, ਇਹਨੂੰ ਵੀ ਸੁੱਕੀ ਨੋਰਮਲ ਕੱਖ ਕੰਡੇ ਤੇ ਹੀ ਰੱਖਣਾ ਵਾ, ਵੀ ਨੋਰਮਲ ਪੱਠਿਆਂ ਤੇ। ਵੀ 10-15 ਦਿਨਾਂ ਤੋਂ ਬਾਅਦ ਜਦੋਂ ਕੜ ਚੱਲ ਜਾਂਦਾ, ਉਦੋਂ ਆਪਾਂ ਇਹਨੂੰ ਕੁਛ ਪਾਉਣ ਲੱਗਣਾ ਵਾ, ਵੀ ਫੀਡ ਵਗੈਰਾ ਜੋ ਵੀ ਤੁਸੀਂ ਆਪਾਂ ਘਰ ਵਿੱਚ ਬਣਾਉਂਦੇ ਆ, ਉਹ ਤੁਸੀਂ ਇਹਨੂੰ ਪਾ ਸਕਦੇ ਆ। ਬਾਕੀ ਆਪਾਂ ਸਾਰੇ ਵੀਰ ਭੈਣ ਭਰਾ ਮੇਥੋਂ ਵੀ ਵਧੀਆ ਸਾਂਭ ਸੰਭਾਲ ਕਰਦੇ ਹੋਗੇ, ਜਿਵੇਂ ਵੀ ਅਸੀਂ ਆਪਦੇ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਆ, ਅਸੀਂ ਤੁਹਾਨੂੰ ਉਹ ਆਪਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਸ ਨਾਲ ਐਂ ਕਮੈਂਟ ਕਰਨ ਆਏਂ ਹੁੰਦਾ ਵੀ ਹੌਸਲਾ ਜਿਹਾ ਮਿਲਦਾ ਰਹਿੰਦਾ ਵੀ ਹਾਂ ਵੀ ਵਧੀਆ ਕੰਮ ਕਰ ਰਹੇ ਆ, ਵੀ ਵਧੀਆ ਜਾਣਕਾਰੀ ਆ। ਜੇ ਤੁਹਾਨੂੰ ਵੀ ਕੁਝ ਲੱਗਦਾ ਵੀ ਪਸ਼ੂਆਂ ਨੂੰ ਵੀ ਆਪਾਂ ਹੋਰ ਵੀ ਕੁਝ ਪਾ ਸਕਦੇ ਆ, ਤੁਸੀਂ ਵੀ ਆਪਣੇ ਸੁਝਾਅ ਦੇ ਕੇ ਮੈਨੂੰ ਦੱਸ ਸਕਦੇ ਹੋ ਵੀ ਆਪਾਂ ਪਸ਼ੂਆਂ ਦੀ ਹੋਰ ਵੀ ਕਿਸ ਤਰੀਕੇ ਨਾਲ ਸਾਂਭ ਸੰਭਾਲ ਕਰ ਸਕਦੇ ਆ, ਕਿਉਂਕਿ ਸਭ ਦਾ ਤਰੀਕਾ ਵੱਖਰਾ ਵੱਖਰਾ ਹੁੰਦਾ ਗਾ, ਵੀ ਸਾਰੇ ਕੋਈ ਅੱਡੋ ਅੱਡ ਸਾਂਭ ਸੰਭਾਲ ਹੁੰਦੀ ਸਾਰੇ ਵੀਰ ਭੈਣ ਭਰਾਵਾਂ ਦੀ। ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਆਪਾਂ ਹੋਰ ਕਿਹੜੇ ਢੰਗ ਤਰੀਕੇ ਨਾਲ ਵੀ ਇਹਨਾਂ ਨੂੰ ਵੀ ਆਪਾਂ ਕੀ ਪਾ ਸਕਦੇ ਆ ਵੀ ਜਿਹਦੇ ਨਾਲ ਇਹਨਾਂ ਦੀ ਸਿਹਤ ਵੀ ਬਣੀ ਰਵੇ ਤੇ ਇਹਨਾਂ ਕੋਈ ਪਸ਼ੂ ਦਾ ਨੁਕਸਾਨ ਵੀ ਨਾ ਹੋਵੇ। ਤੇ ਇੱਕ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਤੁਸੀਂ ਨਾ ਖਲ ਘੱਟ ਪਾਇਆ ਕਰੋ। ਜਦੋਂ ਮੰਨ ਲਓ ਸੱਜਰ ਪਸ਼ੂ ਸੂ ਵੀ ਇਹਨਾਂ ਨੂੰ ਸਰੋਂ ਵੜੇਵਿਆਂ ਦੀ ਖਲ ਘੱਟ ਪਾਓ, ਕਿਉਂਕਿ ਵੜੇਵਿਆਂ ਦੀ ਖਲ ਜਿਹੜੀ ਹੁੰਦੀ ਆ ਉਹ ਗਰਮ ਹੁੰਦੀ ਆ। ਸਰੋਂ ਦੀ ਖਲ ਪਾਓ, ਕਿਉਂਕਿ ਸਰੋਂ ਦੀ ਖਲ ਵੀ ਵਧੀਆ ਠੰਡੀ ਹੁੰਦੀ ਆ ਉਹ ਵੀ, ਉਹਦੇ ਨਾਲ ਵੀ ਐਂ ਨਹੀਂ ਹੁੰਦਾ ਗਾ ਵੀ ਪਸ਼ੂ ਜਿਵੇਂ ਵੀ ਉਹ ਪਤਲਾ ਜਿਹਾ ਹੋ ਜਾਂਦਾ, ਤਾਂ ਉਹ ਨਹੀਂ ਹੁੰਦਾ ਗਾ। ਵੀ ਸਰੋਂ ਦੀ ਖਲ ਪਾਓ, ਕਹਿਣ ਦਾ ਭਾਵ ਵੀ ਵੜੇਵਿਆਂ ਦੀ ਖਲ ਦੀ ਮਾਤਰਾ ਨੂੰ ਘੱਟ ਕਰ ਦਿਓ, ਕਿਉਂਕਿ ਉਹ ਜ਼ਿਆਦਾ ਗਰਮ ਹੁੰਦੀ ਆ, ਪਸ਼ੂ ਜ਼ਿਆਦਾ ਹੌਂਕਣ ਲੱਗ ਜਾਂਦਾ। ਸ਼ੱਕਰ ਪਾਓ ਵੱਧ ਤੋਂ ਵੱਧ ਜੇ ਪਸ਼ੂ ਗਰਮੀ 'ਚ ਸੂੰਦਾ ਵਾ। ਜੇ ਠੰਡ 'ਚ ਸੂੰਦਾ ਤਾਂ ਫੇਰ ਤਾਂ ਕੋਈ ਚੱਕਰ ਹੀ ਨਹੀਂਗਾ, ਕਿਉਂਕਿ ਮੱਝਾਂ ਇੰਨੀ ਠੰਡ ਵੀ ਨਹੀਂ ਮੰਨਦੀਆਂ, ਇੰਨੀ ਗਰਮੀ ਨਹੀਂ ਮੰਨਦੀਆਂ ਨਾ, ਇਹ ਆਪਦੇ ਸਰੀਰ ਦਾ ਤਾਪਮਾਨ ਉਸ ਹਿਸਾਬ ਨਾਲ ਢਾਲ ਜੇ ਲੈਂਦੀਆਂ। ਯਾਨੀ ਕਿ ਗਾਈਆਂ ਨੂੰ ਇਸ ਚੀਜ਼ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਵੀ ਉਹ ਗਰਮੀਆਂ ਵਿੱਚ ਜ਼ਿਆਦਾ ਹਾਂਫਦੀਆਂ ਵਾ। ਬੱਚਿਆਂ ਦਾ ਵੀ ਤੁਸੀਂ ਜਿਵੇਂ ਬੱਚੇ ਹੁਣ ਕਈ ਵਾਰ ਪੈਰ ਹੋ ਜਾਂਦਾ ਵੀ ਛੋਟਾ ਕੱਟਰੂ 5-7 ਦਿਨਾਂ ਦਾ, ਉਦੋਂ ਵੀ ਉਹਨਾਂ ਨੂੰ ਵੀ ਬੌਲਾ ਬਾਹਲਾ ਨਾ ਛੱਡਿਆ ਕਰੋ, ਕਿਉਂਕਿ ਜਦੋਂ ਇੱਕਦਮ ਬੌਲਾ ਛੱਡਦੇ ਆਪਾਂ ਕਹਿੰਦੇ ਹੁੰਦਾ ਵੀ ਇਹਨੂੰ ਵੱਧ ਤੋਂ ਵੱਧ ਦੁੱਧ ਛੱਡੀਏ, ਕਿਉਂਕਿ ਬੱਚੇ ਦਾ ਅੰਦਰ ਓਨਾ ਹਜੇ ਬਣਿਆ ਨਹੀਂ ਹੁੰਦਾ ਗਾ, ਉਹ ਫਿਰ ਨਾ ਉਹ ਅੰਦਰੋਂ ਜਿਵੇਂ ਧੱਕਿਆ ਹੀ ਜਾਂਦਾ ਗਾ, ਉਹ ਚੀਜ਼ ਹੋ ਜਾਂਦੀ ਆ। ਵੀ ਜਿੰਨਾ ਕੁ ਲਿਮਟ ਦੇ ਹਿਸਾਬ ਨਾਲ 2 ਕਿਲੋ ਦੁੱਧ ਪਿਆਓ ਬਈ ਉਹਦੇ ਨਾਲ ਵੀ ਐਂ ਜਿਹੀ ਐਨਰਜੀ ਜਿਹੀ ਮਿਲ ਜੂਗੀ। ਫਿਰ ਜਿਵੇਂ ਜਿਵੇਂ ਥੋੜ੍ਹੀ ਜਿਹੀ ਉਹ 'ਚ ਤਾਕਤ ਉਵੇਂ ਉਵੇਂ ਵੱਧ ਦੁੱਧ ਛੱਡਣ ਲੱਗ ਜਾਊ। ਗਰਮੀ ਵਿੱਚ ਬੌਲਾ ਤਾਂ ਵੈਸੇ ਹੀ ਗਰਮ ਹੁੰਦਾ ਗਾ, ਗਰਮੀ ਹੁੰਦੀ ਆ, ਉੱਤੋਂ ਬੌਲਾ ਪੀ ਲੈਂਦਾ, ਉਹਦੇ ਨਾਲ ਪਸ਼ੂ ਅੰਦਰੋਂ ਨਾ ਨੁਕਸਾਨਿਆ ਜਾਂਦਾ ਗਾ। ਤਾਂਹੀਓ ਵੀ ਉਹਨਾਂ ਵੀ ਜਿਵੇਂ ਹੌਂਕਣ ਜਿਹੇ ਲੱਗ ਜਾਂਦੇ ਆ, ਵੀ ਇੱਕ ਡੈਥ ਹੋ ਮਰ ਜਾਂਦੇ ਆ ਪਸ਼ੂ। ਸਿਆਲਾਂ 'ਚ ਨਹੀਂ ਇਹ ਚੀਜ਼ ਹੁੰਦੀ, ਗਰਮੀਆਂ 'ਚ ਇਹ ਚੀਜ਼ ਚੱਲ ਜਾਂਦੀ ਹੈ, ਕਿਉਂਕਿ ਸਿਆਲਾਂ 'ਚ ਆਪਾਂ ਜੇ ਵੱਧ ਬੌਲਾ ਪਿਆਉਂਦੇ ਹਾਂ, ਉਦੋਂ ਠੰਡ ਹੁੰਦੀ ਆ, ਪਸ਼ੂ ਨੂੰ ਗਰਮੈਸ਼ ਕਰਦਾ ਵਾ। ਵੀ ਯਾਨੀ ਕਿ ਹਿਸਾਬ ਦਾ ਹੀ ਆਪਾਂ ਨੂੰ ਗਰਮੀਆਂ 'ਚ ਬੌਲਾ ਪਿਆਉਣਾ ਚਾਹੀਦਾ, ਵੀ ਸਾਰਾ ਦੁੱਧ ਨਹੀਂ ਵੀ ਪਿਆਉਣਾ ਚਾਹੀਦਾ ਵੀ ਆਪਾਂ ਵੀ ਚੁੰਘਾ ਦਈਏ ਜਿੰਨਾ ਰੱਜ ਕੇ ਚੁੰਘ ਲਏ, ਕਿਉਂਕਿ ਥੋੜ੍ਹਾ ਜਿਹਾ ਭੁੱਖਾ ਵੀ ਰੱਖਾਂਗੇ ਫਿਰ ਓਨਾ ਜ਼ਿਆਦਾ ਵੀ ਉਹ ਸ਼ਕਤੀ ਉਹਦੀ ਪਾਚਨ ਕਿਰਿਆ ਤੇਜ਼ ਹੋਊਗੀ। ਵੀ ਇੱਕਦਮ ਨਹੀਂ ਆਪਾਂ ਨੂੰ ਪਸ਼ੂ ਨੂੰ ਵੀ ਪਿਆਉਣਾ ਚਾਹੀਦਾ ਵਾ। ਬਾਕੀ ਤੁਹਾਨੂੰ ਮੇਰੀ ਵੀਡੀਓ ਦੀ ਕਿੱਦਾਂ ਦੀ ਲੱਗੀ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।